ਸਾਡੇ ਕੋਲ ਕੱਲ੍ਹ ਇੱਕ ਸ਼ਿਕਾਇਤ ਆਈ ਕਿ ਉਸ ਡਿਸਪਿਊਟ ਨੂੰ ਸੈਟਲ ਕਰਾਉਣ ਦੇ ਬਦਲੇ D S P ਨੇ ਅ, ਉਸ ਪਾਰਟੀ ਕੋਲੋਂ ਇੱਕ ਰਿਸ਼ਵਤ ਦੀ ਡਿਮਾਂਡ ਕੀਤੀ ਔਰ ਰਿਸ਼ਵਤ ਲਈ, ਔਰ ਇਸ ਤੋਂ ਬਾਅਦ ਇਹਨਾਂ ਨੇ ਹੋਰ ਵੀ ਉਹਨਾਂ ਕੋਲੋਂ ਪੈਸਿਆਂ ਦੀ ਡਿਮਾਂਡ ਕੀਤੀ। ਉਹ ਜ- ਸ਼ਿਕਾਇਤ ਜਦੋਂ ਐਸਐਸਪੀ ਆਫਿਸ ਆਈ ਤਾਂ ਜਦੋਂ ਡੀਐਸਪੀ ਰਾਜਨਪਾਲ ਨੂੰ ਇਸ ਗੱਲ ਦੇ ਬਾਰੇ ਪਤਾ ਚੱਲਿਆ ਤਾਂ ਉਹਨਾਂ ਨੇ ਐਸਐਸਪੀ faridkot ਦੇ ਆਫਿਸ ਨੂੰ ਕੰਟੈਕਟ ਕੀਤਾ, ਇੱਥੇ ਆਏ ਔਰ ਇਹ ਸ਼ਿਕਾਇਤ ਨੂੰ ਰਫਾ ਦਫਾ ਕਰਨ ਦੇ ਇਵਜ਼ 'ਚ ਇੱਥੇ ਇੱਕ ਰਿਸ਼ਵਤ ਦੇਣ ਦੀ ਪੇਸ਼ਕਸ਼ ਵੀ ਕੀਤੀ। ਉਸ F I R K register ਹੋਣ ਤੋਂ ਬਾਅਦ ਕੰਸਰਨ ਜਿਹੜੇ ਅਕਿਊਜ਼ਡ ਨੇ, ਉਹਨਾਂ ਦੀ ਅਰੈਸਟ ਹੋ ਚੁੱਕੀ ਹੈ ਔਰ ਅੱਗੇ ਇਹਦੇ ਵਿੱਚ ਕਾਨੂੰਨੀ ਕਾਰਵਾਈ ਕੀਤੀ ਜਾਏਗੀ। ਇੱਕ ਲੱਖ ਰੁਪਏ ਦੀ ਇੰਟੀਮੇਸ਼ਨ ਸਾਡੇ ਕੋਲ ਹੈਗੀ ਔਰ ਅੱਗੇ ਇਹਦੇ ਵਿੱਚ ਤਫਤੀਸ਼ ਜਾਰੀ ਹੈ। ਜੋ ਵੀ ਫੈਕਟਸ ਅੱਗੇ ਆਉਣਗੇ, ਉਹ ਅਸੀਂ ਤੁਹਾਡੇ ਨਾਲ ਸ਼ੇਅਰ ਕਰਾਂਗੇ।
ਹੋਰ ਮੁਲਾਜ਼ਮ ਇਸ ਵਿੱਚ ਸ਼ਾਮਲ ਹੈ?
ਜੀ, ਪ੍ਰਾਈਮਾ ਫੇਸੀ ਅਭੀ ਐਫ ਆਈ ਆਰ ਰਜਿਸਟਰ ਹੋਈ ਹੈ। ਅੱਗੇ ਅੱਗੇ ਤਫਤੀਸ਼ ਅਗਰ ਹੋਰ ਕਿਸੇ ਦਾ ਕੋਈ ਰੋਲ ਆਊਗਾ ਤੇ ਉਹਦੇ ਖਿਲਾਫ ਵੀ ਅਸੀਂ ਸਖਤ ਤੋਂ ਸਖਤ ਕਾਰਵਾਈ ਕਰਾਂਗੇ। ਪੂਰੀ ਪੰਜਾਬ ਪੁਲਿਸ ਇਸੀ ਇੱਕ ਟੀਚੇ ਤੇ ਕੰਮ ਕਰ ਰਹੀ ਹੈ ਕਿ ਲੋਕਾਂ ਨੂੰ ਇੱਕ ਟਰਾਂਸਪੇਰੈਂਟ ਔਰ ਐਫੀਸ਼ੀਐਂਟ ਪ੍ਰੋਫੈਸ਼ਨਲ ਪੁਲਿਸਿੰਗ ਅਸੀਂ ਦਈਏ। ਤਾਂ ਇਹਦੇ ਵਿੱਚ ਅਗਰ ਕੋਈ ਵੀ ਇਸ ਤਰ੍ਹਾਂ ਕੇ ਕੰਮ ਕਰਨ ਦੀ ਕੋਸ਼ਿਸ਼ ਕਰਦਾ ਹੈ ਜਾਂ ਫਿਰ ਉਹ ਸਾਡੇ ਧਿਆਨ 'ਚ ਆਊਗਾ ਤੇ ਅਸੀਂ ਉਹ 'ਚ ਇੱਕ ਸਵਿਫਟ ਐਕਸ਼ਨ ਅਸੀਂ ਲਵਾਂਗੇ। ਜੀ, ਸਾਡੇ ਮਾਨਯੋਗ ਸੀਐਮ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਜੀ, ਉਹਨਾਂ ਦੇ ਸਾਨੂੰ ਸਖਤ ਹਦਾਇਤਾਂ ਹੈਗੀਆਂ ਕਿ ਇੱਕ ਬਿਲਕੁਲ ਸਾਫ਼ ਸੁਥਰਾ ਇੱਕ ਪ੍ਰਸ਼ਾਸਨ ਅ, ਸਾਡੇ ਵੱਲੋਂ ਦਿੱਤਾ ਜਾਣਾ ਹੈ ਸਾਰਿਆਂ ਵੱਲੋਂ ਔਰ ਇੱਕ ਜ਼ੀਰੋ ਟੋਲਰੈਂਸ ਪਾਲਿਸੀ ਕਰਪਸ਼ਨ ਦੇ ਅਗੇਂਸਟ ਰਹਿਣੀ ਹੈਗੀ। ਤੇ ਇਹਦੀ ਲੜੀ ਦੇ ਤਹਿਤ ਹੀ faridkot ਪੁਲਿਸ ਅ, ਦੇ ਕੋਲ ਔਰ ਐਸਐਸਪੀ ਦਫ਼ਤਰ ਦੇ ਕੋਲ ਇੱਕ ਸ਼ਿਕਾਇਤ ਆਈ ਸੀ, ਜਿਹਦੇ 'ਚ ਇੱਕ ਮੈਟਰੀਮੋਨੀਅਲ ਡਿਸਪਿਊਟ ਚੱਲਦਾ ਸੀ ਔਰ ਉਹਦੀ ਇੱਕ ਸ਼ਿਕਾਇਤ ਡੀਐਸਪੀ ਸੀਏਡਬਲਿਊ ਰਾਜਨਪਾਲ ਦੇ ਕੋਲ ਸੀ। ਔਰ ਸਾਡੇ ਕੋਲ ਕੱਲ੍ਹ ਇੱਕ ਸ਼ਿਕਾਇਤ ਆਈ ਕਿ ਉਸ ਡਿਸਪਿਊਟ ਨੂੰ ਸੈਟਲ ਕਰਾਉਣ ਦੇ ਬਦਲੇ ਡੀਐਸਪੀ ਨੇ ਅ, ਉਸ ਪਾਰਟੀ ਕੋਲੋਂ ਇੱਕ ਰਿਸ਼ਵਤ ਦੀ ਡਿਮਾਂਡ ਕੀਤੀ ਔਰ ਰਿਸ਼ਵਤ ਲਈ, ਔਰ ਇਸ ਤੋਂ ਬਾਅਦ ਇਹਨਾਂ ਨੇ ਹੋਰ ਵੀ ਉਹਨਾਂ ਕੋਲੋਂ ਪੈਸਿਆਂ ਦੀ ਡਿਮਾਂਡ ਕੀਤੀ, ਜਿਹਦੀ ਸ਼ਿਕਾਇਤ ਐਸਐਸਪੀ ਦਫ਼ਤਰ ਆਈ। ਉਹ ਜ- ਸ਼ਿਕਾਇਤ ਜਦੋਂ ਐਸਐਸਪੀ ਆਫਿਸ ਆਈ ਤਾਂ ਜਦੋਂ ਡੀਐਸਪੀ ਰਾਜਨਪਾਲ ਨੂੰ ਇਸ ਗੱਲ ਦੇ ਬਾਰੇ ਪਤਾ ਚੱਲਿਆ ਤਾਂ ਉਹਨਾਂ ਨੇ ਐਸਐਸਪੀ faridkot ਦੇ ਆਫਿਸ ਨੂੰ ਕੰਟੈਕਟ ਕੀਤਾ, ਇੱਥੇ ਆਏ ਔਰ ਇਹ ਸ਼ਿਕਾਇਤ ਨੂੰ ਰਫਾ ਦਫਾ ਕਰਨ ਦੇ ਇਵਜ਼ 'ਚ ਇੱਥੇ ਇੱਕ ਰਿਸ਼ਵਤ ਦੇਣ ਦੀ ਪੇਸ਼ਕਸ਼ ਵੀ ਕੀਤੀ। ਸੋ ਉਹ ਜਦੋਂ ਅ, ਮੇਰੇ ਧਿਆਨ 'ਚ ਆਇਆ ਤੇ ਅਸੀਂ ਇਮੀਡੀਏਟਲੀ ਇੱਕ ਐਕਸ਼ਨ ਉਹ 'ਚ ਲਿਆ ਔਰ ਇਹ 'ਚ ਇੱਕ F I R immediately register ਹੋਈ, F I R number two eighty-nine under section seven and eight of P C Act at P S City Faridkot। ਔਰ ਉਸ F I R K register ਹੋਣ ਤੋਂ ਬਾਅਦ ਕੰਸਰਨ ਜਿਹੜੇ ਅਕਿਊਜ਼ਡ ਨੇ, ਉਹਨਾਂ ਦੀ ਅਰੈਸਟ ਹੋ ਚੁੱਕੀ ਹੈ ਔਰ ਅੱਗੇ ਇਹਦੇ ਵਿੱਚ ਕਾਨੂੰਨੀ ਕਾਰਵਾਈ ਕੀਤੀ ਜਾਏਗੀ।
ਮੈਡਮ, ਕਿੰਨੇ ਪੈਸੇ ਪਹਿਲਾਂ ਜਿਹੜੇ ਇਹਦੇ ਵੱਲੋਂ ਰਿਸ਼ਵਤ ਲਈ ਗਈ ਸੀ ਔਰ ਹੋਰ ਕਿੰਨੇ ਪੈਸਿਆਂ ਦੀ ਡਿਮਾਂਡ ਜਿਹੜੀ ਕੀਤੀ ਜਾ ਰਹੀ ਸੀ?
ਜੀ, ਇਹ ਜੋ ਇਨੀਸ਼ੀਅਲ ਸਾਡੇ ਕੋਲ ਇਨਫੋਰਮੇਸ਼ਨ ਹੈ, as per the F I R reports, ਇੱਕ ਲੱਖ ਰੁਪਏ ਦੀ ਇੰਟੀਮੇਸ਼ਨ ਸਾਡੇ ਕੋਲ ਹੈਗੀ ਔਰ ਅੱਗੇ ਇਹਦੇ ਵਿੱਚ ਤਫਤੀਸ਼ ਜਾਰੀ ਹੈ। ਜੋ ਵੀ ਫੈਕਟਸ ਅੱਗੇ ਆਉਣਗੇ, ਉਹ ਅਸੀਂ ਤੁਹਾਡੇ ਨਾਲ ਸ਼ੇਅਰ ਕਰਾਂਗੇ।
ਕੋਈ ਹੋਰ ਮੁਲਾਜ਼ਮ ਵੀ ਇਸ ਵਿੱਚ ਸ਼ਾਮਲ ਹੈ ਜੀ?
ਜੀ, ਪ੍ਰਾਈਮਾ ਫੇਸੀ ਅਭੀ ਐਫ ਆਈ ਆਰ ਰਜਿਸਟਰ ਹੋਈ ਹੈ। ਅੱਗੇ ਅੱਗੇ ਤਫਤੀਸ਼ ਅਗਰ ਹੋਰ ਕਿਸੇ ਦਾ ਕੋਈ ਰੋਲ ਆਊਗਾ ਤੇ ਉਹਦੇ ਖਿਲਾਫ ਵੀ ਅਸੀਂ ਸਖਤ ਤੋਂ ਸਖਤ ਕਾਰਵਾਈ ਕਰਾਂਗੇ। ਸਾਡੇ ਡੀਜੀ ਸਰ ਨੇ ਵੀ ਸਾਨੂੰ ਇਹੀ ਹਮੇਸ਼ਾ ਇੱਕ ਕਿਹਾ ਹੈ ਕਿ ਇੱਕ ਬਿਲਕੁਲ ਕਲੀਨ ਔਰ ਇਫੈਕਟਿਵ ਗਵਰਨੈਂਸ ਦੇਣ ਦੀ ਕੋਸ਼ਿਸ਼ ਪੁਲਿਸ, faridkot ਪੁਲਿਸ ਦੀ ਰਹੀ ਹੈ। ਉਹਨਾਂ ਦੀ ਡਾਇਰੈਕਸ਼ਨ ਹੇਠ ਪੂਰੀ ਪੰਜਾਬ ਪੁਲਿਸ ਇਸੀ ਇੱਕ ਟੀਚੇ ਤੇ ਕੰਮ ਕਰ ਰਹੀ ਹੈ ਕਿ ਲੋਕਾਂ ਨੂੰ ਇੱਕ ਟਰਾਂਸਪੇਰੈਂਟ ਔਰ ਐਫੀਸ਼ੀਐਂਟ ਪ੍ਰੋਫੈਸ਼ਨਲ ਪੁਲਿਸਿੰਗ ਅਸੀਂ ਦਈਏ। ਤਾਂ ਇਹਦੇ ਵਿੱਚ ਅਗਰ ਕੋਈ ਵੀ ਇਸ ਤਰ੍ਹਾਂ ਕੇ ਕੰਮ ਕਰਨ ਦੀ ਕੋਸ਼ਿਸ਼ ਕਰਦਾ ਹੈ ਜਾਂ ਫਿਰ ਉਹ ਸਾਡੇ ਧਿਆਨ 'ਚ ਆਊਗਾ ਤੇ ਅਸੀਂ ਉਹ 'ਚ ਇੱਕ ਸਵਿਫਟ ਐਕਸ਼ਨ ਅਸੀਂ ਲਵਾਂਗੇ।
ਐਸਐਸਪੀ ਦਫ਼ਤਰ ਨੂੰ ਕਿੰਨੀ ਰਿਸ਼ਵਤ ਦੇਣ ਦੀ ਇਹਨਾਂ ਦੇ ਵੱਲੋਂ ਕੋਸ਼ਿਸ਼?
ਜੀ, that is under investigation ਔਰ ਉਹ ਫਿਰ ਅਸੀਂ during the course of investigation ਅਸੀਂ ਦੱਸ ਦਾਂਗੇ ਤੁਹਾਨੂੰ।